Maloud Live ਵੇਖ ਰਹੇ ਹੋ ਤੁਸੀਂ ਤੇ ਮੈਂ ਬੇਅੰਤ ਸਿੰਘ ਰੋੜੀਆਂ। ਇਸ ਵੇਲੇ ਗੁਰੂ ਕੀ ਨਗਰੀ ਗੁਰਦੁਆਰਾ ਚੋਲਾ ਸਾਹਿਬ ਵਾਲੀ ਨਗਰੀ ਭੁਡਾਣੀ ਕਲਾਂ ਵਿਖੇ ਮੌਜੂਦ ਹਾਂ ਤੇ ਜਿੱਥੇ ਸੰਤ ਬਾਬਾ ਹਰਦੀਪ ਸਿੰਘ ਮਹਾਰਾਜ, ਜੋ ਕਿ ਹਰ ਸਾਲ ਹੋਲੇ ਮਹੱਲੇ ਦੇ ਪਵਿੱਤਰ ਤਿਉਹਾਰ ਦੇ ਸੰਬੰਧ ਵਿੱਚ ਉਹਨੂੰ ਮੁੱਖ ਦਾ ਰੱਖ ਮੁੱਖ ਰੱਖਦੇ ਹੋਏ ਲੰਗਰ ਲਗਾਉਂਦੇ ਨੇ। ਗੱਲਬਾਤ ਕਰ ਲੈਂਦੇ ਬਾਬਾ ਹਰਦੀਪ ਸਿੰਘ ਜੀ ਮਹਾਰਾਜ ਦੇ ਨਾਲ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਜਿਹੜਾ ਇਹ ਲੰਗਰ ਲਗਾਇਆ ਜਾਂਦਾ, ਇਹ ਕਿਉਂ ਲਗਾਇਆ ਜਾਂਦਾ ਜੀ ਇਹ?
ਲੰਗਰ ਤਾਂ ਭਾਈ ਸਾਡੇ ਗੁਰੂਆਂ ਦੀ ਤੋਂ ਸ਼ੁਰੂ ਹੋਇਆ
ਜੀ,
ਬਾਬਾ ਨਾਨਕ ਜੀ ਤੋਂ ਸ਼ੁਰੂ ਹੋ ਕੇ ਤੇ ਚੱਲਦਾ ਹੀ ਨਿਰੰਤਰ।
ਜੀ
ਜਿਹੜਾ ਵੀਹ ਰੁਪਈਆਂ ਦਾ ਸ਼ੁਰੂ ਕੀਤਾ ਸੀ ਨਾ, ਉਹ ਨਿਰੰਤਰ ਉਹੀ ਚੱਲਦਾ ਆ ਰਿਹਾ ਤੇ ਉਹੀ ਚੱਲਦਾ ਰਹਿਣਾ ਆ।
ਜੀ ਜੀ।
ਇਸ ਵਾਸਤੇ ਜਦੋਂ ਵੀ ਕੋਈ ਸਮਾਗਮ ਹੁੰਦੇ ਆ, ਜਿਵੇਂ ਹੁਣ ਹੋਲਾ ਮਹੱਲਾ ਵਾ, ਤੇ ਇੱਥੇ ਹਰ ਸਾਲ ਦੀ ਤਰ੍ਹਾਂ ਜਿਹੜਾ ਸੱਤ ਅੱਠ ਦਿਨ ਦਾ ਲੰਗਰ ਸ਼ਹੀਦ ਬਾਬਾ ਬੰਦਾ ਸਿੰਘ ਬਹਾਦਰ ਦੇ ਗੁਰਦੁਆਰਾ ਸਾਹਿਬ ਦੇ, ਜਿੱਥੇ ਉਹਨਾਂ ਦੀ ਯਾਦ ਉਹਨਾਂ ਨੇ ਇੱਥੇ ਆਰਾਮ ਕੀਤਾ ਆਉਂਦਿਆਂ, ਤੇ ਉਹਦੇ ਯਾਦ ਉਸ ਦੀ ਯਾਦ ਦੇ ਵਿੱਚ ਇੱਥੇ ਲੰਗਰ ਲਗਾਇਆ ਜਾਂਦਾ ਤੇ ਜਿਹੜੀ ਸੰਗਤ ਅਨੰਦਪੁਰ ਸਾਹਿਬ ਨੂੰ ਜਾਂਦੀ ਆ ਜਾਂ ਵਾਪਸ ਆਉਂਦੀ ਆ, ਉਹਨਾਂ ਦੀ ਸੇਵਾ ਵਾਸਤੇ ਲਗਾਇਆ ਜਾਂਦਾ ਲੰਗਰ।
ਜੀ ਹੂੰ ਠੀਕ ਹੈ ਜੀ।
ਬਈ
ਤੇ ਇਹ ਕਿੰਨੇ ਕੁ ਸਮੇਂ ਤੋਂ ਲਗਾਇਆ ਜਾ ਰਿਹਾ ਲੰਗਰ ਜੀ?
ਇਹ ਜਿਹੜਾ ਲੰਗਰ ਆ ਵੈਸੇ ਤਾਂ ਬਹੁਤ ਲੰਮੇ ਸਮੇਂ ਤੋਂ ਲਗਾਇਆ ਜਾ ਰਿਹਾ, ਵਿੱਚੋਂ ਥੋੜ੍ਹਾ ਜਿਹਾ ਗੈਪ ਆਇਆ ਸੀ ਤੇ ਐਤਕੀ ਫਿਰ ਸ਼ੁਰੂ ਨਿਰੰਤਰ ਸ਼ੁਰੂ ਕਰਿਆ ਤੇ ਅੱਗੇ ਚੱਲਦਾ ਹੀ ਰਹੂਗਾ।
ਹਾਂਜੀ ਜੀ। ਤੇ ਫਿਰ ਇਹਦੇ ਵਿੱਚ ਪੂਰੇ ਨਗਰ ਦਾ ਸਹਿਯੋਗ ਹੁੰਦਾ ਜਾਂ ਬਾਹਰੋਂ ਐਨ ਆਰ ਆਈ ਵੀਰ ਨੇ ਉਹ ਵੀ ਸਹਿਯੋਗ ਕਰਦੇ ਨੇ? ਕਿੱਥੋਂ ਕਿੱਥੋਂ ਦੀਆਂ ਸੰਗਤਾਂ ਜਿਹੜੀਆਂ ਨੇ ਸਹਿਯੋਗ ਕਰਦੇ ਨੇ?
ਇੱਥੇ ਤਾਂ ਬਈ ਹਰੇਕ ਦਾ ਹੀ ਜਿੰਨਾ ਵੀ ਕੋਈ ਤਿਲ ਫੁੱਲ ਪਾਉਂਦਾ ਨਾ, ਉਹਨਾਂ ਸਾਰਿਆਂ ਦਾ ਹੀ ਸਹਿਯੋਗ ਹੁੰਦਾ।
ਹਾਂਜੀ,
ਉਹ ਭਾਵੇਂ ਐਨ ਆਰ ਆਈ ਹੋਣ ਜਾਂ ਲੰਘਣ ਵਾਲੀ ਸੰਗਤ ਹੋਵੇ ਜਾਂ ਪਿੰਡ ਵਾਲੇ, ਸਾਰੇ ਪਿੰਡ ਦਾ ਸਹਿਯੋਗ ਤੇ ਬਾਕੀ ਸਾਰਿਆਂ ਦਾ ਹੀ ਸਹਿਯੋਗ ਹੈ। ਸਾਰੀ ਸੰਗਤ ਦੇ ਸਹਿਯੋਗ ਨਾਲ ਹੀ ਚੱਲਦਾ ਸਾਰਾ ਕੁਛ।
ਠੀਕ ਹੈ ਜੀ। ਤੇ ਫਿਰ ਇੱਥੇ ਤਪ ਸਥਾਨ ਵੀ ਹੈਗਾ ਆ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ, ਹੈ ਨਾ? ਤੇ ਉਹਦਾ ਵੀ ਇਤਿਹਾਸ ਜ਼ਰੂਰ ਦੱਸੋ ਜੀ।
ਇੱਕ ਤਾਂ ਇੱਥੇ ਗੁਰਦੁਆਰਾ ਚੋਲਾ ਸਾਹਿਬ ਆ, ਜਿੱਥੇ ਮਹਾਰਾਜ ਛੇਵੇਂ ਪਾਤਸ਼ਾਹ ਦਾ ਬਵੰਜਾ ਕਲੀਆਂ ਵਾਲਾ ਚੋਲਾ, ਜਿਸ ਦੇ ਨਾਲ ਗਵਾਲੀਅਰ ਤੋਂ ਜਿਹੜੇ ਉਹ ਰਾਜੇ ਸੀ ਨਾ ਬਵੰਜਾ, ਉਹ ਰਿਹਾ ਕਰਵਾਏ ਸੀ, ਉਹ ਚੋਲਾ ਸਾਹਿਬ ਵੀ ਇੱਥੇ ਆ।
ਠੀਕ ਹੈ ਜੀ। ਜੀ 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 ਠੀਕ ਹੈ ਜੀ। ਜੀ।
ਇੱਕ ਨਿੰਮ ਸਾਹਿਬ ਗੁਰਦੁਆਰਾ ਸਾਹਿਬ ਹੈ ਇੱਥੇ, ਦੂਜਾ ਇੱਕ ਦਮਦਮਾ ਸਾਹਿਬ ਹੈ ਉੱਧਰ।
ਜੀ। ਠੀਕ ਹੈ ਜੀ।
ਹੋਰ ਵੀ ਪਿੰਡ ਦੇ ਵਿੱਚ ਡੇਰਾ ਵੀ ਆ, ਮੰਦਿਰ ਵੀ ਆ।
ਜੀ।
ਕਿਉਂਕਿ ਇਸ ਜਿਹੜਾ ਸਾਰਾ ਕੁਛ ਆ ਸਾਂਝੀਵਾਲਤਾ ਦਾ ਇੱਕ ਪ੍ਰਤੀਕ ਆ, ਤੇ ਉਹਦੇ ਨਾਲ ਨਾਲ ਹੀ ਇੱਥੇ ਸ਼ਹੀਦ ਬਾਬਾ ਬੰਦਾ ਸਿੰਘ ਬਹਾਦਰ ਦਾ ਸਥਾਨ ਆ, ਤੇ ਜਿੱਥੇ ਲੰਮੇ ਸਮੇਂ ਤੋਂ ਇਹ ਲੰਗਰ ਦੀ ਸੇਵਾ ਚੱਲ ਰਹੀ ਆ, ਤੇ ਜਿੰਨਾ ਚਿਰ ਇਹ ਚੱਲਦਾ ਆ, ਸਾਰਾ ਸੰਸਾਰ ਆ, ਓਨਾ ਚਿਰ ਇਹ ਚੱਲਦੀ ਰਹੂਗੀ, ਕਿਉਂਕਿ ਇਹ ਰੋਡ ਦੇ ਉੱਤੇ ਆ।
ਪ੍ਰਤੀਕ ਹੈ ਜੀ, ਠੀਕ ਹੈ। ਜੀ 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 ਜੀ
ਇਹ ਲੰਗਰ ਤਾਂ ਉਹਨਾਂ ਗੁਰਦੁਆਰਾ ਸਾਹਿਬਾਂ ਦੇ ਵਿੱਚ ਵੀ ਚੱਲ ਰਿਹਾ, ਪਰ ਇਹ ਮੇਨ ਰੋਡ ਦੇ ਉੱਤੇ ਕਰਕੇ ਇੱਥੇ ਥੋੜ੍ਹਾ ਜਿਹਾ ਵੱਧ ਕਰਨਾ ਪੈਂਦਾ।
ਜੀ, ਠੀਕ ਹੈ ਜੀ। ਤੇ ਰੋਜ਼ਾਨਾ ਕਿੰਨੀ ਕੁ ਸੰਗਤ ਹੈ ਜਿਹੜੀ ਫਿਰ ਆ ਜਾਂਦੀ ਹੈ ਜੀ ਉਰੇ, ਨਤਮਸਤਕ ਹੋ ਜਾਂਦੀ ਹੈ, ਲੰਗਰ ਪ੍ਰਵਾਨ ਕਰ ਜਾਂਦੀ ਹੈ?
ਇੱਥੇ ਤਾਂ ਬਈ ਸੰਗਤ ਦੀ ਤੇ ਕੋਈ ਗਿਣਤੀ ਨਹੀਂ ਹੁੰਦੀ।
ਠੀਕ ਹੈ ਜੀ,
ਆਹ ਹੁਣੀ ਤੁਸੀਂ ਦੇਖ ਕੇ ਹਟੇ ਆ ਵੀ ਹਜ਼ਾਰਾਂ ਬੰਦਾ ਲੰਘ ਕੇ ਗਿਆ, ਸੰਗਤ ਲੰਘ ਕੇ ਗਈ ਆ।
ਠੀਕ ਹੈ ਜੀ,
ਉਹ ਜਿਹੜਾ ਇੱਕ ਅੱਜ ਉਹਨਾਂ ਨੇ ਮਾਰਚ ਰੱਖਿਆ ਸੀ ਇੱਥੋਂ ਦੇ ਐਮ ਐਲ ਏ ਸਾਹਿਬ ਨੇ ਇਹਦੇ ਨਸ਼ਿਆਂ ਦੇ ਵਿਰੁੱਧ, ਤੇ ਉਹ ਸਾਰੀ ਕਿੰਨੀ ਸੰਗਤ ਸੀ ਤੁਸੀਂ ਸਾਰੀ ਦੇਖੀ ਆ।
ਜੀ ਜੀ ਜੀ।
ਤੇ ਬਾਕੀ ਜਿਹੜੀ ਸੰਗਤ ਅਨੰਦਪੁਰ ਸਾਹਿਬ ਨੂੰ ਜਾਂਦੀ ਆ ਜਾਂ ਹੋਰ ਵੀ ਕਿਸੇ ਪਾਸੇ ਨੂੰ ਜਾਂਦੀ ਆ, ਇੱਧਰ ਆਉਂਦੀ ਜਾਂਦੀ ਆ, ਸਾਰੀ ਹਜ਼ਾਰਾਂ ਦੇ ਹਿਸਾਬ ਨਾਲ ਇੱਥੋਂ ਹੋ ਕੇ ਲੰਗਰ ਛਕ ਕੇ, ਚਾਹ ਪਾਣੀ ਛਕ ਕੇ ਜਾਂਦੀ ਆ।
ਤੇ ਕਿੰਨੇ ਕੁ ਦਿਨ ਇਹ ਫਿਰ ਲੰਗਰ ਚੱਲਦਾ ਜੀ ਇਹ?
ਲੰਗਰ ਤਾਂ ਪੱਕਾ ਹੀ ਚੱਲਦਾ ਆ, ਪਰ ਆ ਜਿਹੜਾ ਸੜਕ ਦੇ ਉੱਤੇ ਆ, ਇਹ ਹੁਣ ਜਿਵੇਂ ਹੋਲੇ ਮਹੱਲੇ ਦੇ ਸੰਬੰਧ ਦੇ ਵਿੱਚ ਜਿੰਨੇ ਦਿਨ ਸੰਗਤ ਆਉਂਦੀ ਤੇ ਜਾਂਦੀ ਰਹਿਣੀ ਆ ਓਨੇ ਦਿਨ ਆ।
ਠੀਕ ਹੈ ਜੀ, ਜੀ
ਅੱਗੇ ਫਿਰ ਕੋਈ ਜੇ ਇਹੋ ਜਿਹਾ ਸਮਾਗਮ ਆਉਂਦਾ ਜਿਵੇਂ ਸੰਗਤ ਦੇ ਆਉਣ ਜਾਣ ਵਾਲਾ, ਉਦੋਂ ਫਿਰ ਇਹ ਇੱਥੇ ਸ਼ੁਰੂ ਕੀਤਾ ਜਾਊ, ਤੇ ਨਹੀਂ ਤੇ ਅੰਦਰ ਤੇ ਲੰਗਰ ਨਿਰੰਤਰ ਹੀ ਚੱਲਦਾ ਆ।
ਜੀ, ਠੀਕ ਹੈ ਜੀ, ਠੀਕ ਹੈ, ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਖਾਲਸਾ।
ਇਸ ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਸੰਤ ਬਾਬਾ ਹਰਦੀਪ ਸਿੰਘ ਮਹਾਰਾਜ, ਜਿਹੜੇ ਕਿ ਕਾਫੀ ਲੰਮੇ ਸਮੇਂ ਤੋਂ ਉਰੇ ਸੇਵਾਵਾਂ ਨਿਭਾ ਰਹੇ ਨੇ ਤੇ ਇਸੇ ਅਸਥਾਨ ਦੇ ਉੱਪਰ ਜਿਹੜਾ ਹੈਗਾ ਇਹ ਲੰਗਰ ਲਗਾਉਂਦੇ ਨੇ। ਕੈਮਰਾ ਪਰਸਨ ਹੁਸਨਪ੍ਰੀਤ ਦੇ ਨਾਲ ਮੈਂ ਬੇਅੰਤ ਸਿੰਘ ਰੋੜੀਆਂ, Maloud Live ਲਈ। ਧੰਨਵਾਦ।